ਮੈਨੂੰ ਕੰਮ ਹੋਰ ਸੱਜਣਾ, ਘਰੇ ਬੈਠੀ ਹੁੰਦੀ ਰਹਾਂ ਬੋਰ ਸੱਜਣਾ। ਜੱਚਦਾ ਨੀ ਮੈਨੂੰ ਕੰਮ ਹੋਰ ਸੱਜਣਾ, ਘਰੇ ਬੈਠੀ ਹੁੰਦੀ ਰਹਾਂ ਬੋਰ ਸੱਜਣਾ। ਨਾਮ ਮੇਰਾ ਲੌਗ ਬੁੱਕ ਤੇ ਚੜਾਵੇ ਜੱਟਾ, ਇਕੱਠੇ ਕਰਾਂਗੇ ਡਰਾਈਵਰੀ। ਮੇਰਾ ਵੀ ਲਾਇਸੈਂਸ ਤੂੰ ਬਣਾਵੇ ਜੱਟਾ, ਇਕੱਠੇ ਕਰਾਂਗੇ ਡਰਾਈਵਰੀ। ਉਹ ਦੋਹਾਂ ਚੀਜ਼ਾਂ 'ਚ ਖਿਆਲ ਰਹਿੰਦਾ ਮੇਰਾ ਪਤਲੋ, ਨਾਮ ਰੱਬ ਦਾ ਤੇ ਦੂਜਾ ਮੁੱਖ ਤੇਰਾ ਪਤਲੋ। ਸ਼ੇਰ ਤੋਂ ਮੈਂ ਹੋ ਜੂ ਸਵਾ ਸ਼ੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ।
ਆਏ ਹਾਏ।
ਡਾਲਰਾਂ ਦੇ ਲਾ ਦੂ ਜੱਟ ਢੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ।
ਢੇਰ ਬੱਲੀਏ ਨੀ ਜੇ ਤੂੰ ਅੱਖਾਂ ਸਾਹਮਣੇ ਹੋਵੇਂ।
ਲੌਂਗ ਰੂਟ ਤੇ ਟਰਾਲਾ ਚੱਲੂ ਫੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ। ਹੋ ਪਾਉਂਦੇ ਨਹੀਂ ਓ ਤੇਰੇ ਬਿਨਾਂ ਹਾਰ ਤੇ ਸ਼ਿੰਗਾਰ ਵੇ, ਟੇਡਾ ਟੇਡਾ ਚੱਕ ਕੇ ਸਾਰਾ ਆਂਢ ਤੇ ਗਵਾਂਢ, ਸਾਰਾ ਆਂਢ ਤੇ ਗਵਾਂਢ ਵੇ। ਉਹ ਸੱਸ ਚੰਦਰੀ ਦਾ ਫਾਹਾ ਗਲੋਂ ਲਾਵੇ ਜੱਟਾ, ਇਕੱਠੇ ਕਰਾਂਗੇ ਡਰਾਈਵਰੀ। ਮੇਰਾ ਵੀ ਲਾਇਸੈਂਸ ਤੂੰ ਬਣਾਵੇ ਜੱਟਾ, ਇਕੱਠੇ ਕਰਾਂਗੇ ਡਰਾਈਵਰੀ। ਹੋ ਪੀਣ ਨੂੰ ਜੇ ਮਿਲੇ ਬਿੱਲੋ ਚਾਹ ਤੇਰੇ ਹੱਥ ਦੀ, ਕਾਲੇ ਮਾਲ ਵਾਂਗੂ ਜਿਹੜੀ ਅੱਖ ਖੜੀ ਰੱਖਦੀ ਨੀ, ਅੱਖ ਖੜੀ ਰੱਖਦੀ। ਹੋ ਕੈਟ ਦੀ ਕਢਾ ਦੂੰ ਫਿਰ ਲੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ। ਡਾਲਰਾਂ ਦੇ ਲਾ ਦੂੰ ਜੱਟ ਢੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ। ਮੋਢੇ ਨਾਲ ਮੋਢਾ ਜੋੜ ਕਰੂੰਗੀ ਕਮਾਈ ਵੇ, ਦੇਖੀ ਕਿਵੇਂ ਜਾਂਦੀ ਫਿਰ ਮੋਰਗੇਜ ਲਾਈ, ਹਾਏ ਵੇ ਮੋਰਗੇਜ ਲਾਈ ਵੇ। ਉਹ ਮੈਨੂੰ ਸੋਚ ਸੋਚ ਚੜੀ ਜਾਂਦਾ ਚਾਅ ਵੇ ਜੱਟਾ, ਇਕੱਠੇ ਕਰਾਂਗੇ ਡਰਾਈਵਰੀ। ਮੇਰਾ ਵੀ ਲਾਇਸੈਂਸ ਤੂੰ ਬਣਾਵੇ ਜੱਟਾ, ਇਕੱਠੇ ਕਰਾਂਗੇ ਡਰਾਈਵਰੀ। ਹੋ ਲੌਂਗ ਨੋਜ਼ ਪੀਟ ਦੀ ਤੂੰ ਚਾਬੀ ਬਿੱਲੋ ਫੜ ਲਈ, ਹੋ ਲੈਣ ਲਈ ਲਾਇਸੈਂਸ ਤੂੰ ਤਿਆਰੀ ਬਿੱਲੋ ਕਰ, ਹਾਂ ਤਿਆਰੀ ਬਿੱਲੋ ਕਰਨੀ। ਹੋ ਗਿੱਲ ਡੋਗਰਾਂ ਦਾ ਲਾਉਂਦਾ ਨਹੀਂ ਓ ਦੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ। ਡਾਲਰਾਂ ਦੇ ਲਾ ਦੂ ਜੱਟ ਢੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ। ਲੌਂਗ ਰੂਟ ਤੇ ਟਰਾਲਾ ਚੱਲੂ ਫੇਰ ਬੱਲੀਏ ਨੀ, ਜੇ ਤੂੰ ਅੱਖਾਂ ਸਾਹਮਣੇ ਹੋਵੇਂ।